ਰੋਜ਼ ਹੀ ਚੁੱਪ ਕਰਕੇ ਕੱਦੂ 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 ਧਰ ਲੈਣੀ ਰੋਜ਼ ਹੀ। ਸ਼ਾਮ ਨੂੰ ਸਬਜ਼ੀ ਚਾਹੀਦੀ ਵਧੀਆ ਘੈਂਟ। ਯਾਰ ਟੈਨਿੰਗ ਦਾ ਹੱਲ ਦੱਸੋ ਯਾਰ, ਬਹੁਤ ਜ਼ਿਆਦੀ ਟੈਨਿੰਗ।
ਨਹਾਇਆ ਕਰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਉਹ ਕਾਲੇ ਜਿਹੇ ਪੱਥਰ ਵਾਲਾ ਬੂਹਾ ਛੱਡ ਕੇ ਨਾ, ਅਗਲਾ ਬੂਹਾ ਹੈਗਾ ਨਾ ਉਹ ਦੋ, ਉਹ ਇੱਟਾਂ ਵਾਲਾ ਜਿਹੜਾ ਜਿਹਨੂੰ ਪਲਸਤਰ ਨਹੀਂ ਹੋਇਆ। ਅੱਛਾ, ਹਾਂ ਹਾਂ। ਉਰਲਾ ਕਾਲੇ ਪੱਥਰ ਵਾਲਾ ਛੱਡ ਕੇ।
ਯਾਰ ਜਦੋਂ ਜਾਏਗਾ ਨਾ, ਉਹਨੂੰ ਕਹ ਜਿਹੜੇ ਮੁੰਡੇ ਦੇ ਜੱਤ ਵਾਵਾ ਉਹਦੇ ਵਾਲ ਵੱਢਣੇ ਆ, ਉਹ ਸਰੀਰ ਦੇ ਵਾਲ ਬੜੇ ਆ।
ਉਹ ਤੂੰ ਚੱਲ ਪਰੇ।
ਸਨੋਵਰ।
ਹਾਂ, ਉਹ ਜਿਹੜਾ ਉਹ ਕਾਲੇ ਜਿਹੇ ਪੱਥਰ ਵਾਲਾ ਨਾ ਬੂਹਾ ਛੱਡ ਕੇ ਅਗਲਾ ਬੂਹਾ ਉਹਨਾਂ ਦਾ ਹੀ ਹੈ। ਅਗਲਾ ਬੂਹਾ ਉਹਨਾਂ ਦਾ। ਹਾਂ।
ਰੋਜ਼ ਹੀ ਚੁੱਪ ਕਰਕੇ ਕੱਦੂ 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 ਧਰ ਲੈਣੀ ਰੋਜ਼ ਹੀ ਤੂੰ। ਲੈ ਉਹਨਾਂ ਦਾ ਛੋਟਾ ਭਰਾ ਧਰ ਲਓ ਜਾਂ ਜਵਾਕ ਧਰ ਲਓ ਕੱਦੂਆਂ ਦਾ। ਹੋਰ ਨਹੀਂ ਕੁਝ, ਇਹ ਕੰਮ ਨਹੀਂ ਹੋਣਾ, ਠੀਕ ਹੈ ਨਾ? ਸ਼ਾਮ ਨੂੰ ਸਬਜ਼ੀ ਚਾਹੀਦੀ ਵਧੀਆ ਘੈਂਟ।
ਕੀ?
ਕੋਈ ਬੰਦਾ ਆਪਾਂ ਨੂੰ ਕਾਲਾ ਕਹਿ ਦਿੰਦਾ, ਉਹਨੂੰ ਡੌਲਾ ਕੱਢ ਕੇ ਵਿਖਾ ਦਈਦਾ ਵੀ ਆਹ ਵੇਲਾ ਇੰਨਾ ਰੰਗ ਕੋਲਾ ਹੀ, ਇੰਨਾ ਧੁੱਪ ਨਾਲ ਰੰਗ ਕਾਲਾ ਆ।
ਇਹ ਤੂੰ ਬਣਾਇਆ ਕੀ ਹੋਇਆ ਟੈਟੂ? ਆ ਕੀ ਬਣਿਆ ਹੋਇਆ ਵਾ?
ਹੈ?
ਆ ਕੋਈ ਦੱਸਿਓ ਟੈਟੂ ਕੀ ਆ ਇਹ?
ਇਹ ਬਈ ਜਿੰਨੂੰ ਸਮਝ ਆ ਗਈ ਉਹਨੂੰ ਹੀ ਸਮਝ ਆਉਣੀ, ਦੂਜੇ ਹੈ।
harman sandhu ਕੌਣ ਆ? ਕਿੰਨਾ?
ਮਾਈ ਵਾਈਫ, ਮਾਈ ਵਾਈਫ ਵਿਫੀ।
ਵਿਫੀ। ਕੀ ਹੈ ਬਾਈ?
ਕਣਕ ਦਾ ਰੇਟ ਐਤਕੀ ਟੁੱਟਿਆ ਜੀ।
ਅੱਛਾ, ਟੈਟੂ ਕੀ ਆ ਇਹ?
ਤੂੰ ਟੈਟੂ ਨਾ ਵੇਖ, ਤੂੰ ਟੈਨ ਸਕਿਨ ਵੇਖ। ਯਾਰ ਟੈਨਿੰਗ ਦਾ ਹੱਲ ਦੱਸੋ ਯਾਰ, ਬਹੁਤ ਜ਼ਿਆਦੀ ਟੈਨਿੰਗ।
ਨਹਾਇਆ ਕਰ।
ਲੈ ਵੀ ਜੇ ਕੋਈ ਜਾਣਕਾਰ ਹੋਵੇ ਸਕਿਨ ਦਾ ਸਪੈਸ਼ਲਿਸਟ, ਦੱਸ ਸਕਦਾ ਆਪਾਂ ਨੂੰ ਕਿ ਆ ਟੈਨ ਸਕਿਨ ਦਾ ਕੀ ਕਰੀਏ। ਬਾਹਾਂ ਦਾ ਜਲੂਸ, ਮੂੰਹ ਦਾ ਜਲੂਸ ਨਿਕਲਿਆ ਪਿਆ ਆ, ਰਲਦੇ ਹੀ ਨਹੀਂ ਨਾਲ ਮੂੰਹ ਦੇ।
ਬਸ ਕਰ, ਤੂੰ ਕਿਹੜਾ ਦੁਬਾਰਾ ਵਿਆਹ ਕਰਾਉਣਾ।
ਲੈ ਵੀ ਜੇ ਕੋਈ ਜਾਣਕਾਰ ਹੋਵੇ ਸਕਿਨ ਦਾ ਸਪੈਸ਼ਲਿਸਟ, ਦੱਸ ਸਕਦਾ ਆਪਾਂ ਨੂੰ ਕਿ ਆ ਟੈਨ ਸਕਿਨ ਦਾ ਕੀ ਕਰੀਏ। ਉੱਤੋਂ ਇਹ ਕਿੱਡਾ ਗੋਰਾ, ਬਾਹਾਂ ਜਲੂਸ, ਮੂੰਹ ਦਾ ਜਲੂਸ ਨਿਕਲਿਆ ਪਿਆ ਆ, ਰਲਦੇ ਹੀ ਨਹੀਂ ਨਾਲ ਮੂੰਹ ਦੇ ਡੌਲੇ। ਨਹੀਂ ਯਾਰ, ਟੈਨ ਸਕਿਨ ਹੀ ਬਹੁਤ ਜ਼ਿਆਦੀ ਆ। ਇੰਨਾ ਰੰਗ ਗੋਰਾ ਵੇਲਾ, ਇੰਨਾ ਫੇਰ ਆ ਮੇਰਾ ਆ ਵੇਲਾ ਡੌਲਿਆਂ ਤੇ ਦੇਖਦਾ ਕਿ ਨਹੀਂ, ਤੇ ਥੱਲੇ ਵੇ ਬੁਰਾ ਹਾਲ ਹੀ ਆ। ਦੱਸੋ ਯਾਰ ਟੈਨ ਸਕਿਨ ਦਾ ਰਾਜ ਕੋਈ। ਵਾਹ ਜੀ ਵਾਹ, ਟੌਰ ਨਾਲ ਬੈਠਾ ਵੇਖੀ ਗੱਠਾਂ ਦੇ ਉੱਤੇ। ਤੇ ਸ਼ਾਮ ਨੂੰ ਇਹਨੇ ਪਤਾ ਕੀ ਕਹਿਣਾ, ਕੰਮ ਹੀ ਸਾਰਾ ਮੈਂ ਕੀਤਾ, ਮੇਰੇ ਤੋਂ ਇਲਾਵਾ ਤਾਂ ਕੋਈ ਕੰਮ ਕਰਨ ਵਾਲਾ ਬੰਦਾ ਹੀ ਹੈ ਨਹੀਂ। ਸਫਾਈ ਕਾਦੀ ਕਰਤੀ ਇਹਨੇ? ਅੱਛਾ, ਮੈਂ ਵੀ ਸੋਚਿਆ ਗੁਰਦੀਪ ਹੋਣਾ ਨੇ ਵਾਲ ਕਿੱਥੇ ਵਾਹੇ ਅੱਜ, ਫਰਸ਼ ਜਿਹੀ ਮੂੰਹ ਵੇਖ ਕੇ ਵਾਹੇ ਵਾਲ।
ਵੇਖ ਲੈਨੇ, ਚੈੱਕ ਕਰ ਲੈਨੇ। ਸਫਾਈ ਵੇਖੋ, ਵਾਹ ਜੀ ਵਾਹ, ਕੀ ਬਾਤ ਹੈ। ਡੰਗਰਾਂ ਥੱਲੇ ਸਫਾਈ, ਓ ਮਾਈ ਗੋਡ। ਪ੍ਰਭ, ਹੁਣ ਤਾਂ ਨਹੀਂ ਤੇਰੇ ਪੈਰ ਗੰਦੇ ਹੁੰਦੇ ਹੋਣੇ ਹਨਾ? ਹਵਾ 'ਚ ਹੀ ਤੁਰੀ ਫਿਰਦੀ ਹੈ ਨਾ ਫਰਸ਼ ਤੇ। ਵਾਹ ਜੀ ਵਾਹ, ਚੜਾਈ ਹੈ ਨਾ ਜੂਈ। ਹੁਣ ਤਾਂ ਨਹੀਂ ਪੈਰ ਜਮਾਂ ਗੰਦੇ ਹੁੰਦੇ? ਹੁਣ ਤਾਂ ਚੱਪਲਾਂ ਪਾ ਕੇ ਟੌਰ ਨਾਲ ਤੇ ਤੁਰ ਫਿਰ ਸਕਦੇ ਇੱਥੇ ਹਨਾ। ਇੰਨੀ ਸਫਾਈ ਕਰਤੀ ਮਾਮੇ ਨੇ ਓ।
अजय, आपकी शादी हो चुकी है? नहीं हो, आप कुंवारे हो? ਤੇ ਜਿਹੜੀ ਬਾਜੇ ਕੇ ਛੱਡ ਗਿਆ ਆਪਦੀ ਨਾਲ ਦੀ, ਉਹ ਬਾਜੇ ਕੋ ਕਿਹਦੇ ਕੋ ਜਾਣਾ ਨਾ ਫਿਰ ਰਾਤ ਨੂੰ? ਕੋਈ ਨਹੀਂ, ਕੋਈ ਨਹੀਂ, ਤੇਰਾ ਕਮਰਾ ਪਾ ਕੇ ਤੇਰੀ ਘਰ ਵਾਲੀ ਦੇ ਨਾਲ ਤੇਰੀਆਂ ਫੋਟੋਆਂ ਪਾਉਣੀਆਂ, ਟੈਨਸ਼ਨ ਨਾ ਲੈ। ਕੇ ਆਓ ਬਾਈ, ਕਿੰਨੀਆਂ ਸਾਲੀਆਂ तुम्हारा है? दो साली है। ओहो, अब साली कहां से आया?
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।